ਸੰਨ ਅਠਾਰਾਂ ਸੌ ਦੋ ਦੀ ਇੱਕ ਰੋਸ਼ਨ ਸਵੇਰ ਨੂੰ ਦੋ ਵਿਸ਼ਾਲ ਫੌਜਾਂ ਸ਼੍ਰੀ ਅੰਮ੍ਰਿਤਸਰ ਸ਼ਹਿਰ ਦੇ ਬਾਹਰ ਜੰਗੇ ਮੈਦਾਨ ਵਿੱਚ ਆਹਮਣੇ ਸਾਹਮਣੇ ਸਨ। ਇੱਕ ਪਾਸੇ ਸੀ ਮਹਾਰਾਜਾ ਰਣਜੀਤ ਸਿੰਘ ਦੀ ਅਗਵਾਈ ਵਿੱਚ ਉਸ ਸਮੇਂ ਏਸ਼ੀਆ ਦੀ ਸਭ ਤੋਂ ਤਾਕਤਵਰ ਫੌਜ ਤੇ ਦੂਜੇ ਪਾਸੇ ਸੀ ਭੰਗੀ ਮਿਸਲ ਦੀ ਹਜ਼ਾਰਾਂ ਗਿਣਤੀ ਦੀ ਫੌਜ, ਜੋ ਮਹਾਰਾਜਾ ਰਣਜੀਤ ਸਿੰਘ ਦੀਆਂ ਅਨੇਕਾਂ ਕੋਸ਼ਿਸ਼ਾਂ ਤੋਂ ਬਾਅਦ ਵੀ ਅੱਜ ਵੀ ਅੰਮ੍ਰਿਤਸਰ ਦੇ ਤਖਤ ਤੇ ਕਾਬਜ਼ ਸਨ। ਇਸੇ ਮਲਾਲ ਨੂੰ ਖਤਮ ਕਰਨ ਲਈ ਅੱਜ ਮਹਾਰਾਜਾ ਰਣਜੀਤ ਸਿੰਘ ਇੱਥੇ ਸੀ ਕਿ ਕਹਿਣ ਨੂੰ ਤਾਂ ਮੇਰਾ ਰਾਜ ਖਾਲਸੇ ਦਾ ਰਾਜ ਹੈ, ਪਰ ਜਿੰਨਾ ਚਿਰ ਸਿੱਖਾਂ ਦਾ ਕੇਂਦਰ ਹੀ ਮੇਰੇ ਕੋਲ ਨਹੀਂ, ਓਨਾ ਚਿਰ ਕਾਹਦਾ ਖਾਲਸਾ ਰਾਜ। ਦੋਵੇਂ ਫੌਜਾਂ ਇੱਕ ਦੂਜੇ ਦਾ ਲਹੂ ਡੋਲ੍ਹਣ ਲਈ ਤਿਆਰ ਬਰ ਤਿਆਰ ਆਪਣੇ ਜਰਨੈਲ ਦੇ ਇਸ਼ਾਰੇ ਦੀ ਉਡੀਕ ਕਰ ਰਹੀਆਂ ਸਨ। ਪਰ ਉਸੇ ਸਮੇਂ ਘੋੜਿਆਂ ਦੀਆਂ ਪੈੜਾਂ ਨਾਲ ਇੱਕ ਧੂੜ ਦਾ ਗੁਬਾਰ ਅਸਮਾਨ ਤੇ ਛਾ ਗਿਆ। ਜੈਕਾਰਿਆਂ ਦੀਆਂ ਅਸਮਾਨ ਪਾੜਦੀਆਂ ਆਵਾਜ਼ਾਂ ਨਾਲ ਕੋਈ ਪੰਜ ਸੌ ਘੋੜਸਵਾਰਾਂ ਦਾ ਇੱਕ ਦਲ ਉੱਥੇ ਆਣ ਖਲੋਂਦਾ ਹੈ। ਉਸ ਸ਼ਸਤਰਧਾਰੀ ਦਲ ਦਾ ਜਰਨੈਲ ਗੂੰਜਦੀ ਆਵਾਜ਼ ਵਿੱਚ ਚੁਣੌਤੀ ਦਿੰਦਾ ਹੈ, ਕਹਿੰਦਾ ਹੈ, ਸੰਭਲ ਜਾਓ, ਮੈਂ ਤੁਹਾਡੇ ਤੇ ਹਮਲਾਵਰ ਹੋ ਕੇ ਆਇਆ ਹਾਂ। ਹੁਣ ਇਹ ਦੱਸੋ ਕਿ ਤੁਸੀਂ ਇਕੱਠੇ ਕੁੱਟ ਖਾਓਗੇ ਜਾਂ ਇਕੱਲੇ-ਇਕੱਲੇ ਆਉਣਾ ਪਸੰਦ ਕਰੋਗੇ? ਇਹ ਸੁਣ ਕੇ ਦੋਵੇਂ ਧਿਰਾਂ ਹੈਰਾਨ ਰਹਿ ਗਈਆਂ ਕਿ ਅਸੀਂ ਆਪਣੇ ਆਪਣੇ ਖਿੱਤਿਆਂ ਦੇ ਰਾਜੇ ਮਹਾਰਾਜੇ, ਹਜ਼ਾਰਾਂ ਗਿਣਤੀ ਦੀ ਸਾਡੀ ਫੌਜ, ਤੋਪ, ਗੋਲਾ ਬਰੂਦ ਤੇ ਸਾਰੇ ਆਧੁਨਿਕ ਹਥਿਆਰ, ਤੇ ਇਹ ਭਲਾ ਕੌਣ ਹੈ ਜਿਹੜਾ ਮੁੱਠੀ ਭਰ ਸਾਥੀਆਂ ਨਾਲ ਸਾਡੀ ਸ਼ਾਨ ਨੂੰ ਚੁਣੌਤੀ ਦੇ ਰਿਹਾ ਹੈ? ਉਹਨਾਂ ਪੁੱਛਿਆ, ਕੌਣ ਹੈ ਤੂੰ ਤੇ ਕਿਉਂ ਮੁੱਠੀ ਭਰ ਫੌਜਾਂ ਲੈ ਕੇ ਮੌਤ ਨੂੰ ਵਾਜਾਂ ਮਾਰ ਰਿਹਾ ਹੈ? ਮੈਂ ਕਲਗੀਧਰ ਪਾਤਸ਼ਾਹ ਦਾ ਇੱਕ ਅੰਮ੍ਰਿਤਧਾਰੀ ਸਿੰਘ ਹਾਂ। ਅੰਮ੍ਰਿਤ ਤਾਂ ਭਾਵੇਂ ਤੁਸੀਂ ਵੀ ਛਕਿਆ ਹੈ, ਪਰ ਇਸ ਸਮੇਂ ਤੁਹਾਨੂੰ ਗੁਰੂ ਮਰਿਆਦਾ ਜਾਂ ਸਿੱਖੀ ਨਹੀਂ, ਬਸ ਆਪਣਾ ਰਾਜ, ਖਿੱਤਾ ਤੇ ਲਾਲਚ ਹੀ ਵਿਖ ਰਿਹਾ ਹੈ। ਤਾਂ ਹੀ ਤੁਸੀਂ ਗੁਰੂ ਨਗਰੀ 'ਚ ਹੀ ਆਪਣੇ ਸਿੱਖ ਭਰਾਵਾਂ ਦਾ ਲਹੂ ਡੋਲ੍ਹਣ ਲਈ ਤਿਆਰ ਖੜ੍ਹੇ ਹੋ। ਪਰ ਮੈਂ ਗੁਰੂ ਨਗਰੀ 'ਚ ਸਿੱਖੀ ਦੀ ਇਸ ਤਰ੍ਹਾਂ ਬੇਅਦਬੀ ਨਹੀਂ ਹੋਣ ਦੇ ਸਕਦਾ। ਸਾਡੀ ਗਿਣਤੀ ਭਾਵੇਂ ਘੱਟ ਹੈ, ਪਰ ਮੈਂ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਤੁਹਾਨੂੰ ਭਜਾਉਣ ਦਾ ਦਮ ਰੱਖਦਾ ਹਾਂ। ਜਦੋਂ ਉਸ ਅਣਖੀਲੇ ਤੇ ਬਹਾਦਰ ਜਰਨੈਲ ਨੇ ਰੱਜ-ਰੱਜ ਕੇ ਦੋਹਾਂ ਧਿਰਾਂ ਨੂੰ ਲਾਹਨਤਾਂ ਪਾਈਆਂ ਤਾਂ ਆਖਰਕਾਰ ਦੋਹਾਂ ਦੇ ਗੱਲ ਸਮਝ ਵਿੱਚ ਆ ਗਈ ਕਿ ਭਾਵੇਂ ਦੋਵਾਂ ਦੇ ਮਨਸੂਬੇ ਗਲਤ ਨਹੀਂ ਸਨ, ਪਰ ਫਿਰ ਵੀ ਇਸ ਤਰ੍ਹਾਂ ਸਿੱਖ ਭਰਾਵਾਂ ਦਾ ਲਹੂ ਡੋਲ੍ਹਣਾ ਠੀਕ ਨਹੀਂ ਸੀ। ਇਸ ਤੋਂ ਬਾਅਦ ਫਿਰ ਉਸ ਜਰਨੈਲ ਨੇ ਦੋਹਾਂ ਧਿਰਾਂ ਦਾ ਸਮਝੌਤਾ ਕਰਾ ਦਿੱਤਾ। ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਖਾਲਸਾ ਰਾਜ ਵਿੱਚ ਸ਼ਾਮਿਲ ਕਰ ਲਿਆ ਗਿਆ ਤੇ ਭੰਗੀ ਮਿਸਲ ਦੇ ਸਰਦਾਰਾਂ ਨੂੰ ਉਹਨਾਂ ਦੀ ਸ਼ਾਨ ਮੁਤਾਬਿਕ ਜਗੀਰਾਂ ਦੇ ਦਿੱਤੀਆਂ ਗਈਆਂ। ਪਰ ਉਹ ਬਹਾਦਰ ਜਰਨੈਲ ਸੀ ਕੌਣ ਜਿਹਦੇ ਸਾਹਮਣੇ ਹਜ਼ਾਰਾਂ ਗਿਣਤੀ ਵਾਲੀ ਰਾਜਸੀ ਫੌਜਾਂ ਨੂੰ ਵੀ ਝੁਕਣਾ ਪਿਆ? ਹਾਂਜੀ, ਠੀਕ ਸਮਝੇ ਤੁਸੀਂ, ਇਹ ਸਨ ਖਾਲਸਾ ਰਾਜ ਦੀ ਆਨ ਬਾਨ ਤੇ ਸ਼ਾਨ Baba Akali phula singh ji, ਜੋ ਅੱਗੇ ਚੱਲ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਜ ਤੱਕ ਦੇ ਸਭ ਤੋਂ ਚੜ੍ਹਦੀ ਕਲਾ ਵਾਲੇ ਜਥੇਦਾਰ ਬਣੇ, ਜਿਨ੍ਹਾਂ ਦਾ ਰੁਤਬਾ ਇੰਨਾ ਸੀ ਕਿ ਮਹਾਰਾਜਾ ਰਣਜੀਤ ਸਿੰਘ ਵੀ ਉਹਨਾਂ ਦੇ ਸਾਹਮਣੇ ਕਦੀ ਉੱਚੀ ਆਵਾਜ਼ ਵਿੱਚ ਗੱਲ ਨਹੀਂ ਕਰਦੇ ਸਨ। ਜੰਗ ਲੜਨ ਚੜ੍ਹ ਕੇ ਆਈਆਂ ਫੌਜਾਂ ਵੀ ਉਹਨਾਂ ਸਾਹਮਣੇ ਹਥਿਆਰ ਸੁੱਟ ਕੇ ਆਤਮ ਸਮਰਪਣ ਕਰ ਦਿੰਦੀਆਂ ਸਨ। ਤੇ ਕਿਉਂ ਅੰਗਰੇਜ਼ ਉਹਨਾਂ ਤੋਂ ਥਰ-ਥਰ ਕੰਬਦੇ ਸਨ ਤੇ ਵਾਰ-ਵਾਰ ਉਹਨਾਂ ਦੀ ਗ੍ਰਿਫਤਾਰੀ ਦੀ ਮੰਗ ਕਰਦੇ ਸਨ? ਤੇ ਕੀ ਹੈ ਸ਼੍ਰੀ ਹਰਿਮੰਦਰ ਸਾਹਿਬ ਤੇ ਸੋਨਾ ਲੱਗਣ ਦਾ ਇਤਿਹਾਸ? ਇਹ ਸਭ ਜਾਣਾਂਗੇ ਇਸ ਵੀਡੀਓ ਵਿੱਚ। ਇਸ ਤੋਂ ਪਹਿਲਾਂ ਵੀ ਮੈਂ ਇਸ ਚੈਨਲ ਤੇ ਕਈ ਸ਼ਾਨਦਾਰ ਵੀਡੀਓਜ਼ ਅਪਲੋਡ ਕੀਤੇ ਹਨ। ਬਾਬਾ ਬੰਦਾ ਸਿੰਘ ਜੀ ਬਹਾਦਰ, ਸਰਦਾਰ ਹਰੀ ਸਿੰਘ ਜੀ ਨਲੂਆ, ਮਹਾਰਾਣੀ ਜਿੰਦ ਕੌਰ, ਸਰਦਾਰ ਨਿਧਾਨ ਸਿੰਘ ਜੀ ਪੰਜ ਹੱਥਾ, ਸਰਦਾਰ ਊਧਮ ਸਿੰਘ ਜੀ, ਗੁਰੂ ਗੋਬਿੰਦ ਸਿੰਘ ਜੀ ਨੇ ਤਿੰਨ ਵਿਆਹ ਕਿਉਂ ਕਰਵਾਏ, ਸਿੱਖ ਦਿੱਲੀ ਫਤਿਹ ਭਾਈ ਬਚਿੱਤਰ ਸਿੰਘ ਜੀ, ਸਰਦਾਰ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ। ਤੁਸੀਂ ਕਮੈਂਟ ਬਾਕਸ ਵਿੱਚ ਫਰਮਾਇਸ਼ ਕੀਤੀ ਸੀ ਕਿ Baba Akali phula singh ji ਤੇ ਵੀਡੀਓ ਬਣਾਇਆ ਜਾਵੇ, ਤਾਂ ਲਓ ਜੀ, ਤੁਹਾਡਾ ਸਭ ਦਾ ਹੁਕਮ ਸਿਰ ਮੱਥੇ ਪ੍ਰਵਾਨ। ਅੱਗੇ ਵੀ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਕਿਸ ਟੌਪਿਕ ਤੇ ਵੀਡੀਓ ਦੇਖਣਾ ਚਾਹੁੰਦੇ ਹੋ। ਜਥੇਦਾਰ ਸਰਦਾਰ ਜਗਤਾਰ ਸਿੰਘ ਜੀ ਹਵਾਰਾ, ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਸਰਦਾਰ ਕਰਤਾਰ ਸਿੰਘ ਜੀ ਸਰਾਭਾ, ਸਰਦਾਰ ਭਗਤ ਸਿੰਘ ਜੀ, ਜਨਰਲ ਜ਼ੋਰਾਵਰ ਸਿੰਘ ਗਦਰੀ ਬਾਬੇ, ਜਾਂ ਫਿਰ ਹਜ਼ਾਰਾਂ ਗੁੰਮਨਾਮ ਲਾਸ਼ਾਂ ਦਾ ਵਾਰਸ ਸਰਦਾਰ ਜਸਵੰਤ ਸਿੰਘ ਜੀ ਖਾਲੜਾ। ਜੇ ਇਸ ਵੀਡੀਓ ਨੂੰ ਵੱਧ ਕਮੈਂਟ ਮਿਲਣਗੇ, ਅਗਲਾ ਵੀਡੀਓ ਉਸੇ ਟੌਪਿਕ ਤੇ ਹੀ ਬਣਾਵਾਂਗੇ। ਤੇ ਜੇ ਤੁਸੀਂ ਇਸ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰਕੇ ਆਲ ਤੇ ਕਲਿੱਕ ਕਰ ਦਿਓ, ਤਾਂ ਕਿ ਜਦੋਂ ਵੀ ਇਸ ਚੈਨਲ ਤੇ ਨਵਾਂ ਵੀਡੀਓ ਅਪਲੋਡ ਹੋਵੇ ਤੁਹਾਡੇ ਤੱਕ ਸੰਦੇਸ਼ਾ ਪਹੁੰਚ ਜਾਵੇ। ਜੇ ਸ਼ੁਰੂ ਤੋਂ ਸ਼ੁਰੂ ਕਰੀਏ ਤਾਂ ਡਿਸਟ੍ਰਿਕਟ ਸੰਗਰੂਰ ਦੇ ਬਾਂਗਰ ਇਲਾਕੇ 'ਚ, ਜਿੱਥੇ ਪਾਣੀ ਦੀ ਕਮੀ ਕਰਕੇ ਖੇਤੀ ਨਹੀਂ ਸੀ ਹੋਇਆ ਕਰਦੀ, ਉੱਥੋਂ ਦੇ ਦੱਲਾਸ਼ੀਆ ਪਿੰਡ ਦੇ ਵਿੱਚ ਇੱਕ ਗੁਰਸਿੱਖ ਭਾਈ ਈਸ਼ਰ ਸਿੰਘ ਜੀ ਆਪਣੀ ਧਰਮ ਪਤਨੀ ਬੀਬੀ ਗੁਰਦਿਆਲ ਕੌਰ ਨਾਲ ਰਹਿੰਦੇ ਸਨ, ਜਿਨ੍ਹਾਂ ਦੇ ਘਰ ਵਿਆਹ ਦੇ ਸੱਤ ਅੱਠ ਸਾਲ ਬਾਅਦ ਵੀ ਕੋਈ ਸੰਤਾਨ ਨਹੀਂ ਸੀ। ਇੱਕ ਦਿਨ ਸ਼ਹੀਦੀ ਮਿਸਲ ਦੇ ਜਥੇਦਾਰ ਭਾਈ ਨੈਣਾ ਸਿੰਘ ਜੀ ਦੀ ਅਗਵਾਈ ਵਿੱਚ ਗੁਰੂ ਕੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਦਾ ਇੱਕ ਜੱਥਾ ਉਹਨਾਂ ਦੇ ਪਿੰਡ ਵਿੱਚ ਆ ਕੇ ਪੜਾਅ ਕਰਦਾ ਹੈ। ਪਿੰਡ ਦੇ ਅਨੇਕਾਂ ਘਰ ਵਾਰੀ-ਵਾਰੀ ਨਾਲ ਜਥੇ ਦੇ ਪ੍ਰਸ਼ਾਦੇ ਪਾਣੀ ਦੀ ਸੇਵਾ ਲੈ ਕੇ ਪੁੰਨ ਖੱਟਦੇ ਹਨ। ਜੀ ਤਾਂ ਇਹਨਾਂ ਦੋਵਾਂ ਜੀਆਂ ਦਾ ਵੀ ਬੜਾ ਕਰਦਾ ਸੀ, ਪਰ ਜੇਬ ਸਾਥ ਨਹੀਂ ਸੀ ਦਿੰਦੀ। ਆਖਰਕਾਰ ਇੱਕ ਦਿਨ ਉਹਨਾਂ ਜਥੇਦਾਰ ਨੈਣਾ ਸਿੰਘ ਨੂੰ ਬੇਨਤੀ ਕੀਤੀ ਕਿ ਅਸੀਂ ਗਰੀਬ ਹਾਂ, ਪੂਰੇ ਜਥੇ ਦੇ ਲੰਗਰ ਦੀ ਸੇਵਾ ਤਾਂ ਨਹੀਂ ਕਰ ਸਕਦੇ, ਪਰ ਜੇ ਤੁਸੀਂ ਪੰਜ ਕੁ ਸਿੰਘ ਸਾਡੇ ਘਰ ਪਧਾਰੋ ਤਾਂ ਤੁਹਾਨੂੰ ਲੰਗਰ ਛਕਾ ਕੇ ਅਸੀਂ ਵੀ ਆਪਣਾ ਜੀਵਨ ਸਫਲ ਕਰ ਲਈਏ। ਜਥੇਦਾਰ ਜੀ ਦੇ ਹਾਂ ਕਹਿਣ ਤੇ ਈਸ਼ਰ ਸਿੰਘ ਨੇ ਪਿੰਡ ਚੋਂ ਮੰਗ ਤੰਗ ਕੇ ਉਧਾਰਾ ਰਾਸ਼ਨ ਲਿਆਂਦਾ ਤੇ ਬੜੇ ਹੀ ਸਤਿਕਾਰ ਨਾਲ ਪੰਜਾਂ ਸਿੰਘਾਂ ਨੂੰ ਪ੍ਰਸ਼ਾਦਾ ਪਾਣੀ ਛਕਾਇਆ। ਲੰਗਰ ਛਕਣ ਤੋਂ ਬਾਅਦ ਮਰਿਆਦਾ ਅਨੁਸਾਰ ਸਿੰਘਾਂ ਨੇ ਘਰ ਦੀ ਸੁੱਖ ਸ਼ਾਂਤੀ ਤੇ ਪੁੱਤਰ ਪ੍ਰਾਪਤੀ ਲਈ ਅਰਦਾਸ ਕੀਤੀ। ਸਿੰਘਾਂ ਦਾ ਜੱਥਾ ਲਗਭਗ ਇੱਕ ਮਹੀਨੇ ਤੱਕ ਉਸ ਪਿੰਡ ਵਿੱਚ ਰਿਹਾ। ਈਸ਼ਰ ਸਿੰਘ ਜੀ ਰੋਜ਼ਾਨਾ ਜਾ ਕੇ ਸਿੰਘਾਂ ਦੀ ਸੰਗਤ ਕਰਦੇ। ਮੇਲ-ਜੋਲ ਵਧਣ ਕਰਕੇ ਨੈਣਾ ਸਿੰਘ ਨਾਲ ਉਹਨਾਂ ਦੀ ਕਾਫੀ ਨੇੜਤਾ ਹੋ ਗਈ। ਉਹਨਾਂ ਸ਼ਸਤਰ ਚਲਾਉਣੇ ਤੇ ਘੋੜਸਵਾਰੀ ਕਰਨੀ ਸਿੱਖ ਲਈ। ਆਪਣੇ ਕੁਝ ਸ਼ਸਤਰ ਵੀ ਤਿਆਰ ਕਰ ਲਏ। ਗੁਰੂ ਘਰ ਪ੍ਰਤੀ ਭਾਵਨਾਵਾਂ ਦਾ ਸਦਕਾ ਅਗਲੇ ਹੀ ਸਾਲ ਪਰਮਾਤਮਾ ਨੇ ਉਹਨਾਂ ਦੇ ਘਰ ਪੁੱਤਰ ਦੀ ਦਾਤ ਬਖਸ਼ ਦਿੱਤੀ। ਪੁੱਤਰ ਦਾ ਨਾਮ ਰੱਖਿਆ ਗਿਆ ਫੂਲਾ ਸਿੰਘ। ਈਸ਼ਰ ਸਿੰਘ ਹੁਣ ਕਈ ਵਾਰ ਨੈਣਾ ਸਿੰਘ ਦੇ ਜੱਥੇ ਨੂੰ ਮਿਲਣ ਜਾਂਦੇ, ਕਈ ਕਈ ਮਹੀਨੇ ਉਹਨਾਂ ਦੇ ਨਾਲ ਪੈਂਡਾ ਤੈਅ ਕਰਦੇ। ਇਹ ਉਹ ਦੌਰ ਸੀ ਜਦੋਂ ਅਹਿਮਦ ਸ਼ਾਹ ਅਬਦਾਲੀ ਭਾਰਤ ਤੇ ਹੱਲੇ ਕਰਕੇ ਲੁੱਟਮਾਰ ਕਰਦਾ ਸੀ ਤੇ ਸਿੱਖ ਵਾਰ-ਵਾਰ ਉਹਦੀ ਵਹੀਰ ਚੋਂ ਔਰਤਾਂ ਨੂੰ ਆਜ਼ਾਦ ਕਰਾ ਕੇ ਵਾਪਸ ਉਹਨਾਂ ਦੇ ਘਰੋਂ ਘਰੀ ਪਹੁੰਚਾਉਂਦੇ ਸਨ। ਇਸੇ ਦੌਰਾਨ ਵੱਡੇ ਘੱਲੂਘਾਰੇ ਦੀ ਘਟਨਾ ਵਾਪਰੀ, ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਅਚਾਨਕ ਹਮਲਾ ਕਰਕੇ ਪੰਜਾਹ ਹਜ਼ਾਰ ਤੋਂ ਵੱਧ ਸਿੱਖ ਇੱਕੋ ਦਿਨ ਵਿੱਚ ਸ਼ਹੀਦ ਕਰ ਦਿੱਤੇ ਸਨ। ਉਸ ਸਮੇਂ ਭਾਈ ਈਸ਼ਰ ਸਿੰਘ ਜੀ ਵੀ ਉਸੇ ਵਹੀਰ ਵਿੱਚ ਸ਼ਾਮਿਲ ਸਨ ਤੇ ਉਹ ਵੀ ਹਮਲੇ ਵਿੱਚ ਬੁਰੀ ਤਰ੍ਹਾਂ ਫੱਟੜ ਹੋਏ ਤੇ ਕੁਝ ਮਹੀਨੇ ਮਰਗ ਬਿਸਤਰ ਤੇ ਪਏ ਰਹਿਣ ਤੋਂ ਬਾਅਦ ਆਖਿਰਕਾਰ ਸ਼ਹੀਦ ਹੋ ਗਏ। ਵੱਡੇ ਘੱਲੂਘਾਰੇ ਤੇ ਡਿਟੇਲ ਵਿੱਚ ਬਣਿਆ ਇੱਕ ਵੀਡੀਓ ਆਲਰੇਡੀ ਇਸ ਚੈਨਲ ਤੇ ਅਪਲੋਡ ਹੈ, ਜਿਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਊਗਾ। ਭਾਈ ਈਸ਼ਰ ਸਿੰਘ ਦੀ ਅੰਤਿਮ ਇੱਛਾ ਅਨੁਸਾਰ ਉਹਨਾਂ ਦੇ ਦੋ ਸਾਲ ਦੇ ਪੁੱਤਰ ਬਾਬਾ ਫੂਲਾ ਸਿੰਘ ਨੂੰ ਸ਼ਹੀਦੀ ਮਿਸਲ ਦੇ ਜਥੇਦਾਰ ਤੇ ਉਹਨਾਂ ਦੇ ਮਿੱਤਰ ਭਾਈ ਨੈਣਾ ਸਿੰਘ ਨੂੰ ਸੌਂਪ ਦਿੱਤਾ ਗਿਆ।
ਤਾਂ ਜੋ ਉਹ ਵੀ ਸਿੱਖ ਸਿਧਾਂਤਾਂ ਨੂੰ ਅਪਣਾ ਕੇ ਆਪਣਾ ਜੀਵਨ ਸਫਲ ਕਰ ਸਕੇ। ਜਥੇਦਾਰ ਨੈਣਾ ਸਿੰਘ ਜੀ ਬਾਬਾ ਫੂਲਾ ਸਿੰਘ ਨੂੰ ਆਪਣੇ ਨਾਲ ਸ੍ਰੀ ਅਨੰਦਪੁਰ ਸਾਹਿਬ ਦੀ ਛਾਉਣੀ ਲੈ ਗਏ। ਇੱਥੇ ਰਹਿ ਕੇ ਫੂਲਾ ਸਿੰਘ ਨੇ ਛੋਟੀ ਉਮਰ ਵਿੱਚ ਹੀ ਜਿੱਥੇ ਬਹੁਤ ਸਾਰੀ ਗੁਰਬਾਣੀ ਕੰਠ ਕਰ ਲਈ, ਉੱਥੇ ਹੀ ਸਮੇਂ ਦੇ ਪ੍ਰਚਲਿਤ ਬਹੁਤ ਸਾਰੇ ਜੰਗੀ ਗੁਣ ਵੀ ਪ੍ਰਤੱਖ ਕਰ ਲਏ। ਇਸੇ ਲਈ ਛੋਟੀ ਉਮਰ ਤੋਂ ਹੀ ਇਹ ਬੱਚਾ ਪੰਥ ਦੀਆਂ ਉੱਚ ਸ਼ਖਸੀਅਤਾਂ ਦੀ ਨਜ਼ਰ ਵਿੱਚ ਆ ਗਿਆ। ਉੱਤੋਂ ਇਹਨਾਂ ਦੀ ਸੇਵਾ ਭਾਵਨਾ ਵੀ ਬੜੀ ਪ੍ਰਤੱਖ ਸੀ। ਫੂਲਾ ਸਿੰਘ ਜੀ ਘੋੜਿਆਂ ਦੇ ਲਿੱਦ ਚੁੱਕਣ ਤੋਂ ਲੈ ਕੇ ਲੰਗਰ ਤੱਕ ਹਰ ਸੇਵਾ ਬੜੀ ਸ਼ਿੱਦਤ ਨਾਲ ਕਰਦੇ ਸਨ। ਇਹਨਾਂ ਗੁਣਾਂ ਦਾ ਸਦਕਾ ਜਥੇਦਾਰ ਨੈਣਾ ਸਿੰਘ ਜੀ ਤੋਂ ਬਾਅਦ ਸਰਬਸਹਿਮਤੀ ਨਾਲ ਬਾਬਾ ਫੂਲਾ ਸਿੰਘ ਜੀ ਨੂੰ ਸ਼ਹੀਦੀ ਮਿਸਲ ਦਾ ਜਥੇਦਾਰ ਥਾਪ ਦਿੱਤਾ ਗਿਆ। ਇਸ ਅਹੁਦੇ ਤੇ ਰਹਿੰਦਿਆਂ ਬਾਬਾ ਫੂਲਾ ਸਿੰਘ ਜੀ ਦੀ ਨਿਗਰਾਨੀ ਹੇਠ ਹੀ ਸ਼੍ਰੀ ਮੁਕਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ, ਸ਼੍ਰੀ ਦਮਦਮਾ ਸਾਹਿਬ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਉਤਲੀਆਂ ਤਿੰਨ ਮੰਜ਼ਲਾਂ ਦੀ ਉਸਾਰੀ ਦੀ ਸੇਵਾ ਕੀਤੀ ਗਈ। ਇੱਕ ਪਾਸੇ ਸੰਗਤਾਂ ਉਹਨਾਂ ਨੂੰ ਗਹਿਰਾ ਪ੍ਰੇਮ ਤੇ ਸਤਿਕਾਰ ਕਰਦੀਆਂ ਸਨ ਤੇ ਦੂਜੇ ਪਾਸੇ ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਸਰਦਾਰ ਹਰੀ ਸਿੰਘ ਜੀ ਨਲੂਆ ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਹਰ ਕੋਈ ਉਹਨਾਂ ਦੀ ਸੇਵਾ ਤੇ ਉਹਨਾਂ ਦੇ ਕਾਰਜਾਂ ਤੋਂ ਪ੍ਰਭਾਵਿਤ ਸੀ। ਇਸ ਲਈ ਇੱਕ ਵਾਰ ਫੇਰ ਸਰਬਸਹਿਮਤੀ ਨਾਲ ਹੀ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਅਹੁਦਾ ਸੌਂਪ ਕੇ ਸਤਿਕਾਰਿਆ ਗਿਆ। ਤੇ ਆਓ ਹੁਣ ਗੱਲ ਕਰਦੇ ਹਾਂ ਉਸ ਘਟਨਾ ਦੀ ਜਿੱਥੋਂ ਪਤਾ ਲੱਗਦਾ ਹੈ ਕਿ Baba Akali phula singh ji ਗੁਰ ਸਿਧਾਂਤਾਂ, ਗੁਰਬਾਣੀ ਤੇ ਸਿੱਖ ਸਿਧਾਂਤਾਂ ਪ੍ਰਤੀ ਕਿੰਨੇ ਸਮਰਪਿਤ ਸਨ। ਉਹਨਾਂ ਲਈ ਗੁਰੂ ਘਰ ਦੀ ਮਰਿਆਦਾ ਸਭ ਤੋਂ ਉੱਤੇ ਸੀ। ਇਸ ਮਾਮਲੇ 'ਚ ਛੋਟੀ-ਮੋਟੀ ਊਚ ਨੀਚ ਹੋਣ ਤੇ ਉਹ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਨਹੀਂ ਬਖਸ਼ਦੇ ਸਨ। ਇੱਕ ਵਾਰ ਦੀ ਗੱਲ ਹੈ ਜਦੋਂ ਇੱਕ ਮੁਸਲਮਾਨ ਨਚਾਰ ਮੋਰਾਂ ਦੇ ਰੰਗ ਰੂਪ ਤੋਂ ਪ੍ਰਭਾਵਿਤ ਹੋ ਕੇ ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਨਾਲ ਵਿਆਹ ਕਰਾ ਲਿਆ ਸੀ ਤੇ ਇਸ ਗੱਲ ਦਾ ਪਤਾ ਜਦੋਂ ਅਕਾਲੀ ਫੂਲਾ ਸਿੰਘ ਜੀ ਨੂੰ ਲੱਗਿਆ ਤਾਂ ਉਹਨਾਂ ਮਹਾਰਾਜਾ ਰਣਜੀਤ ਸਿੰਘ ਦੀ ਹਰਿਮੰਦਰ ਸਾਹਿਬ ਵਿੱਚ ਐਂਟਰੀ ਬੈਨ ਕਰ ਦਿੱਤੀ। ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ ਦੇ ਨਾਤੇ ਉਹਨਾਂ ਨੇ ਹੁਕਮ ਜਾਰੀ ਕੀਤਾ ਕਿ ਰਣਜੀਤ ਸਿੰਘ ਛੇਤੀ ਤੋਂ ਛੇਤੀ ਹਾਜ਼ਰ ਹੋਵੇ। ਹੁਕਮ ਮਿਲਣ ਤੇ ਮਹਾਰਾਜਾ ਰਣਜੀਤ ਸਿੰਘ ਅਕਾਲੀ ਫੂਲਾ ਸਿੰਘ ਜੀ ਦੇ ਸਾਹਮਣੇ ਹਾਜ਼ਰ ਵੀ ਹੋਏ। ਮਹਾਰਾਜਾ ਹੋਣ ਦੀ ਪਰਵਾਹ ਕੀਤੇ ਬਿਨਾਂ ਅਕਾਲੀ ਫੂਲਾ ਸਿੰਘ ਜੀ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਦਰਖਤ ਨਾਲ ਬੰਨ੍ਹ ਕੇ ਸੌ ਕੋੜੇ ਨੰਗੇ ਪਿੰਡੇ ਤੇ ਮਾਰਨ ਦਾ ਹੁਕਮ ਜਾਰੀ ਕਰ ਦਿੱਤਾ। ਮਹਾਰਾਜਾ ਰਣਜੀਤ ਸਿੰਘ ਨੇ ਵੀ ਬਿਨਾਂ ਕਿਸੇ ਵਿਰੋਧ ਦੇ ਹੁਕਮ ਸਿਰ ਮੱਥੇ ਪ੍ਰਵਾਨ ਕੀਤਾ। ਮਹਾਰਾਜਾ ਰਣਜੀਤ ਸਿੰਘ ਜੀ ਨੂੰ ਚੋਲਾ ਲਾਹ ਕੇ ਅਕਾਲ ਤਖਤ ਸਾਹਿਬ ਦੇ ਲਾਗੇ ਇੱਕ ਇਮਲੀ ਦੇ ਦਰਖਤ ਨਾਲ ਬੰਨ੍ਹ ਦਿੱਤਾ ਗਿਆ। ਚਾਰੇ ਪਾਸੇ ਹੈਰਾਨ ਪਰੇਸ਼ਾਨ ਸੰਗਤਾਂ ਦੀ ਭੀੜ ਲੱਗ ਗਈ। ਆਖਰਕਾਰ ਸੰਗਤਾਂ ਨੇ ਅਕਾਲੀ ਫੂਲਾ ਸਿੰਘ ਜੀ ਮੂਹਰੇ ਬੇਨਤੀ ਕੀਤੀ ਕਿ ਜਥੇਦਾਰ ਜੀ ਰਹਿਮ ਕਰੋ, ਇੰਨੀ ਸਖਤੀ ਨਾ ਵਿਖਾਈ ਜਾਵੇ। ਆਖਰਕਾਰ ਇਹ ਸਾਡੇ ਮਹਾਰਾਜਾ ਹਨ। ਇਹਨਾਂ ਦੀ ਇੰਨੀ ਹੀ ਬੜੀ ਬਹਾਦਰੀ ਹੈ ਕਿ ਰਾਜ ਦੇ ਮਾਲਕ ਹੋਣ ਦੇ ਬਾਅਦ ਵੀ ਇਹ ਇੰਨੀ ਨਰਮਈ ਨਾਲ ਹੁਕਮ ਪ੍ਰਵਾਨ ਕਰ ਰਹੇ ਹਨ। ਸੰਗਤ ਦੀ ਬੇਨਤੀ ਮੰਨ ਕੇ ਅਕਾਲੀ ਫੂਲਾ ਸਿੰਘ ਜੀ ਨੇ ਮਹਾਰਾਜਾ ਰਣਜੀਤ ਸਿੰਘ ਦੀ ਸਜ਼ਾ ਘਟਾ ਕੇ ਇੱਕੀ ਦਿਨ ਜੂਠੇ ਬਰਤਨ ਤੇ ਭਾਂਡਿਆਂ ਦੀ ਸੇਵਾ ਲਾ ਦਿੱਤੀ, ਜਿਸ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਨੇ ਬੜੇ ਹੀ ਭਾਵਨਾ ਨਾਲ ਪੂਰਾ ਕੀਤਾ। ਇਹ ਸਨ ਉਸ ਸਮੇਂ ਦੇ ਸਿੱਖਾਂ ਦੇ ਕਿਰਦਾਰ। ਉਹ ਅਕਾਲੀ ਫੂਲਾ ਸਿੰਘ ਜੀ ਹੀ ਸਨ ਜੋ ਇਸ ਤਰ੍ਹਾਂ ਦਾ ਫੈਸਲਾ ਸੁਣਾਉਣ ਦਾ ਦਮ ਰੱਖਦੇ ਸਨ ਤੇ ਉਹ ਮਹਾਰਾਜਾ ਰਣਜੀਤ ਸਿੰਘ ਜੀ ਹੀ ਸਨ ਜਿਹੜੇ ਇਸ ਹੁਕਮ ਨੂੰ ਮੰਨਣ ਦਾ ਜਿਗਰਾ ਰੱਖਦੇ ਸਨ।
ਉਸ ਸਮੇਂ ਧਰਮ ਨੂੰ ਰਾਜ ਤੋਂ ਉੱਤੇ ਮੰਨਿਆ ਜਾਂਦਾ ਸੀ, ਜਦਕਿ ਅੱਜ ਕੱਲ੍ਹ ਦੇ ਰਾਜਨੀਤਿਕ ਆਗੂ ਜਥੇਦਾਰਾਂ ਨੂੰ ਆਪਣੀ ਜੇਬ ਵਿੱਚ ਰੱਖਦੇ ਹਨ। ਸ਼੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ, ਸਿੱਖੀ ਦਾ ਸਭ ਤੋਂ ਮੁੱਖ ਕੇਂਦਰ। ਆਪਾਂ ਸਾਰੇ ਇਸ ਨਾਲ ਰੂਹ ਤੋਂ, ਭਾਵਨਾ ਤੋਂ ਜੁੜੇ ਹਾਂ। ਪਰ ਕੀ ਤੁਹਾਨੂੰ ਇਹ ਲੱਗਦਾ ਹੈ ਕਿ ਜੇ ਇਹ ਗੋਲਡਨ ਟੈਂਪਲ ਯਾਨੀ ਕਿ ਸੋਨੇ ਨਾਲ ਸਜਿਆ ਨਾ ਹੁੰਦਾ ਤਾਂ ਇਸ ਨੂੰ ਵਰਲਡ ਲੈਵਲ ਤੇ ਉਹ ਪਛਾਣ ਮਿਲ ਪਾਉਂਦੀ ਜੋ ਅੱਜ ਇਸ ਦੇ ਕੋਲ ਹੈ? ਜਿਹੜੇ ਹਜ਼ਾਰਾਂ ਕਿਲੋਮੀਟਰ ਦੂਰ ਵਿਦੇਸ਼ਾਂ 'ਚ ਬੈਠੇ ਲੋਕ, ਜਿਨ੍ਹਾਂ ਨੂੰ ਸ਼ਾਇਦ ਪਤਾ ਵੀ ਨਹੀਂ ਕਿ ਦੁਨੀਆ ਤੇ ਕੋਈ ਸਿੱਖ ਧਰਮ ਵੀ ਹੈ, ਉਹ ਵੀ ਸਾਰੇ ਹਰਿਮੰਦਰ ਸਾਹਿਬ ਨੂੰ ਗੋਲਡਨ ਟੈਂਪਲ ਕਹਿ ਕੇ ਫੋਟੋ ਵੇਖ ਕੇ ਹੀ ਪਛਾਣ ਲੈਂਦੇ ਹਨ। ਕੀ ਬਿਨਾਂ ਸੋਨੇ ਨਾਲ ਸਜਿਆ ਇਹ ਹੋ ਪਾਉਂਦਾ? ਸ਼ਾਇਦ ਨਹੀਂ। ਸੋ ਆਓ ਜਾਣਦੇ ਹਾਂ ਉਹ ਇਤਿਹਾਸ ਕਿ ਕਿਸ ਤਰ੍ਹਾਂ ਸ਼੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਤੇ ਸੋਨਾ ਲੱਗਣ ਦੀ ਸੇਵਾ ਪੂਰੀ ਹੋਈ ਤੇ Baba Akali phula singh ji ਦਾ ਇਸ ਵਿੱਚ ਕੀ ਯੋਗਦਾਨ ਸੀ। ਕੁਝ ਦਿਨ ਪਹਿਲਾਂ ਮੈਂ ਇੱਕ ਵੀਡੀਓ ਅਪਲੋਡ ਕੀਤਾ ਸੀ, ਜੰਗਨਾਮਾ ਮੁਲਤਾਨ। ਜਦੋਂ ਮਹਾਰਾਜਾ ਰਣਜੀਤ ਸਿੰਘ ਮੁਲਤਾਨ ਤੇ ਚੜ੍ਹਾਈ ਲਈ ਤਿਆਰੀ ਕਰ ਰਹੇ ਸਨ ਤਾਂ ਉਹ ਸ਼੍ਰੀ ਹਰਿਮੰਦਰ ਸਾਹਿਬ ਆ ਕੇ Baba Akali phula singh ji ਕੋਲ ਜਿੱਤ ਪ੍ਰਾਪਤੀ ਲਈ ਅਰਦਾਸ ਕਰਨ ਦੀ ਬੇਨਤੀ ਕਰਦੇ ਹਨ। ਅਕਾਲੀ ਫੂਲਾ ਸਿੰਘ ਜੀ ਨੇ ਕਿਹਾ ਕਿ ਰਣਜੀਤ ਸਿੰਘ, ਗੁਰੂ ਘਰ ਦੀ ਇੱਕ ਬੜੀ ਵੱਡੀ ਸੇਵਾ ਜੋ ਕਦੋਂ ਦੀ ਪੂਰੀ ਹੋ ਜਾਣੀ ਚਾਹੀਦੀ ਸੀ, ਹਜੇ ਤੱਕ ਬਾਕੀ ਹੈ। ਰਣਜੀਤ ਸਿੰਘ ਨੇ ਕਿਹਾ ਕਿ ਖਾਲਸਾ ਜੀ, ਹੁਕਮ ਫਰਮਾਓ। ਕਹਿੰਦੇ ਜਦੋਂ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਨਾਲ ਆਪਣੀ ਧੀ ਦਾ ਰਿਸ਼ਤਾ ਕਰ ਰਹੇ ਸਨ ਤਾਂ ਚੌਥੇ ਪਾਤਸ਼ਾਹ ਕਹਿੰਦੇ ਹਨ ਕਿ ਗੁਰੂ ਸਾਹਿਬ, ਤੁਸੀਂ ਕਿਹੜੇ ਗਰੀਬ ਨੂੰ ਆਪਣੀ ਫੁੱਲਾਂ ਵਰਗੀ ਧੀ ਸੌਂਪ ਰਹੇ ਹੋ? ਮੇਰੇ ਕੋਲ ਤਾਂ ਸਿਰ ਢੱਕਣ ਲਈ ਛੱਤ ਵੀ ਨਹੀਂ ਹੈ। ਉਦੋਂ ਤੀਸਰੇ ਪਾਤਸ਼ਾਹ ਫਰਮਾਏ ਸਨ ਕਿ ਕੋਈ ਗੱਲ ਨਹੀਂ ਪੁੱਤਰ ਜੀ, ਸਮਾਂ ਆਊਗਾ ਜਦੋਂ ਤੁਹਾਡੀ ਕੁੱਲ ਕੋਲ ਸੋਨੇ ਦੇ ਮਹਿਲ ਹੋਣਗੇ, ਜੋ ਕਿ ਅੱਜ ਤੱਕ ਪੂਰਾ ਨਹੀਂ ਹੋ ਸਕਿਆ। ਤੇ ਹੁਣ ਤਾਂ ਰਾਜ ਵੀ ਖਾਲਸੇ ਦਾ ਹੈ ਤੇ ਰਾਜਾ ਵੀ। ਜੇ ਹੁਣ ਵੀ ਇਹ ਕੰਮ ਪੂਰਾ ਨਾ ਹੋਇਆ ਤਾਂ ਫਿਰ ਸ਼ਾਇਦ ਕਦੀ ਨਹੀਂ ਹੋ ਪਾਊਗਾ। ਮਹਾਰਾਜਾ ਰਣਜੀਤ ਸਿੰਘ ਜੀ ਫਰਮਾਏ, ਖਾਲਸਾ ਜੀ, ਹੁਕਮ ਸਿਰ ਮੱਥੇ ਪ੍ਰਵਾਨ। ਤੁਸੀਂ ਅੱਗੇ ਵੱਧ ਕੇ ਆਪਣੀ ਫੌਜ ਦੀ ਜਿੱਤ ਲਈ ਅਰਦਾਸ ਗੁਜ਼ਾਰੋ। ਮੈਂ ਵਾਅਦਾ ਕਰਦਾ ਹਾਂ ਕਿ ਮੁਲਤਾਨ ਨੂੰ ਜਿੱਤਣ ਤੇ ਜਿੰਨਾ ਵੀ ਸੋਨਾ ਮਿਲੂਗਾ ਉਹ ਸਾਰਾ ਗੁਰੂ ਘਰ ਨੂੰ ਭੇਟਾ ਕਰ ਦਿੱਤਾ ਜਾਊਗਾ। ਤੁਸੀਂ ਜਿਵੇਂ ਮਰਜ਼ੀ ਉਸ ਨੂੰ ਵਰਤਿਓ। ਤੇ ਫਿਰ ਮੁਲਤਾਨ ਤੇ ਜਿੱਤ ਕਿਸ ਤਰ੍ਹਾਂ ਹੋਈ ਤੇ Baba Akali phula singh ji ਦਾ ਉਸ ਵਿੱਚ ਕੀ ਯੋਗਦਾਨ ਸੀ, ਇਹ ਸਭ ਤਾਂ ਤੁਸੀਂ ਉਸ ਵੀਡੀਓ ਵਿੱਚ ਦੇਖ ਹੀ ਲਿਆ ਹੋਣਾ ਹੈ। ਤੇ ਜੇ ਨਹੀਂ ਦੇਖਿਆ ਤਾਂ ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਉਸ ਵੀਡੀਓ ਦਾ ਲਿੰਕ ਮਿਲ ਜਾਊਗਾ, ਜ਼ਰੂਰ ਦੇਖਿਓ। ਮੁਲਤਾਨ ਜਿੱਤਣ ਤੋਂ ਬਾਅਦ ਉੱਥੋਂ ਗੱਡਿਆਂ ਦੇ ਗੱਡੇ ਭਰ ਕੇ ਸੋਨਾ ਲਿਆਂਦਾ ਗਿਆ, ਜੋ Baba Akali phula singh ji ਦੀ ਦੇਖ ਰੇਖ ਹੇਠ ਰਾਜਸਥਾਨ, ਮੱਧ ਪ੍ਰਦੇਸ਼ ਤੇ ਦਿੱਲੀ ਦੇ ਸੁਨਿਆਰਿਆਂ ਨੂੰ ਸੱਦ ਕੇ ਉਹਨਾਂ ਤੋਂ ਸ਼੍ਰੀ ਹਰਿਮੰਦਰ ਸਾਹਿਬ ਤੇ ਜੜਵਾਇਆ ਗਿਆ, ਜਿਹਦਾ ਸਦਕਾ ਅੱਜ ਸਾਡੇ ਸ਼੍ਰੀ ਹਰਿਮੰਦਰ ਸਾਹਿਬ ਨੂੰ ਵਿਸ਼ਵ ਪੱਧਰ ਤੇ ਉਹ ਪਛਾਣ ਮਿਲ ਚੁੱਕੀ ਹੈ ਜਿਸ ਦਾ ਇਹ ਸਥਾਨ ਹੱਕਦਾਰ ਸੀ। ਤੇ ਆਓ ਹੁਣ ਗੱਲ ਕਰਦੇ ਹਾਂ ਕਿ Baba Akali phula singh ji ਦੇ ਅੰਗਰੇਜ਼ਾਂ ਨਾਲ ਕਿਸ ਤਰ੍ਹਾਂ ਦੇ ਸੰਬੰਧ ਸਨ। ਜਥੇਦਾਰ ਸਾਹਿਬ ਜਿਸ ਮਜ਼ਬੂਤੀ ਨਾਲ ਆਪਣੀ ਕੌਮ ਤੇ ਪੰਥ ਦੇ ਪੱਖ ਵਿੱਚ ਖਲੋਂਦੇ ਸਨ, ਇਹ ਅੰਦਾਜ਼ਾ ਆਸਾਨੀ ਨਾਲ ਲਾਇਆ ਜਾ ਸਕਦਾ ਹੈ ਕਿ ਅੰਗਰੇਜ਼ਾਂ ਨਾਲ ਉਹਨਾਂ ਦੇ ਕਿਹੋ ਜਿਹੇ ਸੰਬੰਧ ਰਹੇ ਹੋਣਗੇ। ਉਂਝ ਤਾਂ ਅੰਗਰੇਜ਼ਾਂ ਨਾਲ ਕਈ ਵਾਰ ਉਹਨਾਂ ਦੇ ਸਿੰਗ ਭਿੜੇ ਸਨ, ਪਰ ਅੱਜ ਆਪਾਂ ਬਸ ਇੱਕੋ ਕਿੱਸਾ ਸ਼ੇਅਰ ਕਰਾਂਗੇ। ਉਸ ਸਮੇਂ ਲਗਭਗ ਸਾਰੇ ਭਾਰਤ ਨੂੰ ਅੰਗਰੇਜ਼ਾਂ ਨੇ ਆਪਣੇ ਅਧੀਨ ਕਰ ਲਿਆ ਸੀ। ਬਸ ਇੱਕ ਮਹਾਰਾਜਾ ਰਣਜੀਤ ਸਿੰਘ ਹੀ ਸੀ ਜਿਹੜਾ ਗੋਰਿਆਂ ਨੂੰ ਪੰਜਾਬ ਵੱਲ ਮੂੰਹ ਨਹੀਂ ਕਰਨ ਦੇ ਰਿਹਾ ਸੀ। ਗੋਰੇ ਚਾਹੁੰਦੇ ਸਨ ਕਿ ਕਿਸੇ ਨਾ ਕਿਸੇ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਨਾਲ ਦੋਸਤੀ ਹੋ ਸਕੇ ਤਾਂ ਜੋ ਪੰਜਾਬ ਵਿੱਚ ਵੜਨਾ ਸੌਖਾ ਹੋ ਜਾਵੇ।
ਉਹਨਾਂ ਨੇ ਹੌਲੀ-ਹੌਲੀ ਖਾਲਸਾ ਦਰਬਾਰ ਦੇ ਮੰਤਰੀ ਡੋਗਰੇ ਸਰਦਾਰਾਂ ਨੂੰ ਖਰੀਦ ਲਿਆ। ਗੋਰੇ ਡੋਗਰਿਆਂ ਰਾਹੀਂ ਇੱਕ ਸੰਧੀ ਕਰਵਾਉਣਾ ਚਾਹੁੰਦੇ ਸਨ, ਜਿਸ ਅਨੁਸਾਰ ਦੋਹਾਂ ਰਾਜਾਂ ਦੀ ਹੱਦ ਸਤਲੁਜ ਦਰਿਆ ਨੂੰ ਮੰਨਿਆ ਗਿਆ ਸੀ ਤੇ ਨਾਲ ਹੀ ਗੋਰਿਆਂ ਨੂੰ ਪੰਜਾਬ ਵਿੱਚ ਆ ਕੇ ਵਪਾਰ ਕਰਨ ਦੀ ਛੂਟ ਮਿਲਣੀ ਸੀ। ਪਰ ਅਕਾਲੀ ਫੂਲਾ ਸਿੰਘ ਜੀ ਇਸ ਸਮਝੌਤੇ ਦੇ ਬਿਲਕੁਲ ਪੱਖ ਵਿੱਚ ਨਹੀਂ ਸਨ। ਉਹਨਾਂ ਦਾ ਮੰਨਣਾ ਸੀ ਕਿ ਗੋਰੇ ਜਿਸ ਵੀ ਰਾਜ ਨਾਲ ਦੋਸਤੀ ਕਰਦੇ ਹਨ, ਹੌਲੀ-ਹੌਲੀ ਉਹਨਾਂ ਦਾ ਪੂਰਾ ਰਾਜ ਹੜਪ ਲੈਂਦੇ ਹਨ। ਦੂਸਰਾ, ਖਾਲਸੇ ਦਾ ਕਾਫੀ ਰਾਜ ਸਤਲੁਜ ਦੇ ਪਰਲੇ ਪਾਸੇ ਵੀ ਸੀ ਤੇ ਇਸ ਸਮਝੌਤੇ ਤੋਂ ਬਾਅਦ ਉਹ ਇਲਾਕੇ ਛੱਡਣੇ ਪੈਣੇ ਸੀ। ਇਹ ਸਮਝੌਤਾ ਰੁਕਾਉਣ ਲਈ ਅਕਾਲੀ ਫੂਲਾ ਸਿੰਘ ਜੀ ਨੇ ਕਈ ਵਾਰ ਮਹਾਰਾਜਾ ਰਣਜੀਤ ਸਿੰਘ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਪਰ ਹਰ ਵਾਰ ਡੋਗਰਿਆਂ ਨੇ ਟਾਲ-ਮਟੋਲ ਕਰਕੇ ਸਾਰ ਦਿੱਤਾ। ਆਖਰਕਾਰ ਇੱਕ ਦਿਨ ਅਕਾਲੀ ਫੂਲਾ ਸਿੰਘ ਜੀ ਸਿੱਧਾ ਜਾ ਕੇ ਮਹਾਰਾਜਾ ਰਣਜੀਤ ਸਿੰਘ ਨੂੰ ਮਿਲੇ, ਪਰ ਉਦੋਂ ਤੱਕ ਗੱਲਬਾਤ ਕਾਫੀ ਅੱਗੇ ਵੱਧ ਗਈ ਸੀ ਤੇ ਪਿੱਛੇ ਹਟਿਆ ਨਹੀਂ ਜਾ ਸਕਦਾ ਸੀ। ਤੇ ਆਖਰਕਾਰ ਉੱਨੀ ਸੌ ਛਿਆਲੀ ਨੂੰ ਅੰਮ੍ਰਿਤਸਰ ਵਿਖੇ ਇਹ ਸੰਧੀ ਹੋਈ। ਜਦੋਂ Baba Akali phula singh ji ਨੂੰ ਇਸ ਬਾਰੇ ਪਤਾ ਲੱਗਿਆ ਤਾਂ ਉਹ ਨਾਰਾਜ਼ ਹੋ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਛੱਡ ਕੇ ਸ੍ਰੀ ਅਨੰਦਪੁਰ ਸਾਹਿਬ ਚਲੇ ਗਏ, ਜੋ ਕਿ ਸਤਲੁਜ ਦੇ ਪਰਲੇ ਪਾਸੇ ਗੋਰਿਆਂ ਦੇ ਇਲਾਕੇ ਵਿੱਚ ਸੀ। ਭਾਵੇਂ ਇਹ ਸਮਝੌਤਾ ਪੂਰੇ ਪੰਜਾਬ ਲਈ ਸੀ, ਪਰ ਅਕਾਲੀ ਫੂਲਾ ਸਿੰਘ ਜੀ ਨੇ ਕਦੀ ਇਸ ਦੀ ਪਰਵਾਹ ਨਹੀਂ ਕੀਤੀ। ਉਹ ਉਸੇ ਤਰ੍ਹਾਂ ਹੀ ਆਪਣੇ ਸ਼ਸਤਰਧਾਰੀ ਦਲ ਦੇ ਨਾਲ ਗੋਰਿਆਂ ਦੇ ਇਲਾਕੇ ਵਿੱਚ ਵਿਚਰਦੇ। ਹਾਲਾਂਕਿ ਗੋਰੇ ਇਹ ਵੇਖ-ਵੇਖ ਕੇ ਸੜਦੇ ਸਨ, ਪਰ ਜਥੇਦਾਰ ਜੀ ਨੂੰ ਰੋਕਣ ਦੀ ਕਿਸੇ ਵਿੱਚ ਹਿੰਮਤ ਨਹੀਂ ਸੀ। ਉਸੇ ਸਮੇਂ ਇੱਕ ਇਹੋ ਜਿਹੀ ਘਟਨਾ ਵਾਪਰੀ ਜਿਸ ਨੇ ਅੱਗ ਵਿੱਚ ਘਿਓ ਪਾਉਣ ਦਾ ਕੰਮ ਕੀਤਾ। ਸਤਲੁਜ ਪਾਰ ਜਿੰਦ ਨਾਮ ਦੀ ਰਿਆਸਤ ਦਾ ਰਾਜਾ ਆਪਣੇ ਪੁੱਤਰ ਨੂੰ ਗੱਦੀ ਦਾ ਵਾਰਸ ਐਲਾਨਦਾ ਸੀ, ਪਰ ਗੋਰੇ ਇਸ ਦੇ ਖਿਲਾਫ ਸਨ। ਜਦੋਂ ਪੁੱਤਰ ਕੁੰਵਰ ਪ੍ਰਤਾਪ ਸਿੰਘ ਨੇ ਰਾਜ ਦਾ ਦਾਅਵਾ ਕੀਤਾ ਤਾਂ ਗੋਰਿਆਂ ਨੇ ਜੰਗ ਛੇੜ ਦਿੱਤੀ ਤੇ ਕੁੰਵਰ ਪ੍ਰਤਾਪ ਨੂੰ ਹਾਰਨ ਤੋਂ ਬਾਅਦ ਉੱਥੋਂ ਭੱਜਣਾ ਪਿਆ ਤੇ ਉਹਨੇ ਅਨੰਦਪੁਰ ਸਾਹਿਬ ਆ ਕੇ ਅਕਾਲੀ ਫੂਲਾ ਸਿੰਘ ਜੀ ਕੋਲ ਸ਼ਰਨ ਲਈ। ਗੋਰਿਆਂ ਨੇ ਕੁੰਵਰ ਪ੍ਰਤਾਪ ਸਿੰਘ ਨੂੰ ਸੌਂਪਣ ਦੀ ਮੰਗ ਕੀਤੀ, ਪਰ ਜਥੇਦਾਰ ਸਾਹਿਬ ਫਰਮਾਏ ਕਿ ਇਹ ਗੁਰੂ ਨਾਨਕ ਦਾ ਘਰ ਹੈ, ਇੱਥੇ ਜਾਣ ਵਾਲੇ ਨੂੰ ਰੋਕਿਆ ਨਹੀਂ ਜਾਂਦਾ ਤੇ ਆਏ ਦੀ ਰੱਖਿਆ ਕੀਤੀ ਜਾਂਦੀ ਹੈ। ਅੰਗਰੇਜ਼ ਤਾਂ ਪਹਿਲਾਂ ਹੀ ਵੈਰ ਕੱਢਣ ਦਾ ਬਹਾਨਾ ਭਾਲਦੇ ਸਨ, ਉਹਨਾਂ ਨੂੰ ਇਸ ਦਾ ਮੌਕਾ ਮਿਲ ਗਿਆ। ਸਭ ਤੋਂ ਪਹਿਲਾਂ ਅਕਾਲੀ ਫੂਲਾ ਸਿੰਘ ਜੀ ਨੂੰ ਗ੍ਰਿਫਤਾਰ ਕਰਨ ਲਈ ਫਿਲੌਰ ਕਿਲ੍ਹੇ ਦੇ ਦੀਵਾਨ ਮੋਤੀ ਰਾਮ ਨੂੰ ਫੌਜ ਦੇ ਕੇ ਭੇਜਿਆ ਗਿਆ। ਫੌਜਾਂ ਤੋਂ ਇਸ ਗੱਲ ਦਾ ਲੁਕਾ ਰੱਖਿਆ ਗਿਆ ਕਿ ਸ਼੍ਰੀ ਅਨੰਦਪੁਰ ਸਾਹਿਬ ਤੇ ਚੜ੍ਹਾਈ ਦਾ ਮਕਸਦ ਕੀ ਹੈ। ਉੱਥੇ ਪਹੁੰਚ ਕੇ ਜਦੋਂ ਅਕਾਲੀ ਫੂਲਾ ਸਿੰਘ ਜੀ ਸਾਹਮਣੇ ਆਏ ਤੇ ਫੌਜ ਨੂੰ ਪੂਰੀ ਗੱਲ ਦਾ ਪਤਾ ਲੱਗਿਆ ਤਾਂ ਜਥੇਦਾਰ ਸਾਹਿਬ ਜੀ ਦੀ ਉੱਚੀ ਸੁੱਚੀ ਸ਼ਖਸੀਅਤ ਤੇ ਰੁਤਬਾ ਹੀ ਇੰਨਾ ਸੀ ਕਿ ਫੌਜ ਨੇ ਤੁਰੰਤ ਹਥਿਆਰ ਸੁੱਟ ਦਿੱਤੇ ਤੇ ਲੜਨ ਤੋਂ ਮਨਾ ਕਰ ਦਿੱਤਾ। ਇਹ ਗੱਲ ਜਦੋਂ ਗੋਰੇ ਅਫਸਰਾਂ ਤੱਕ ਪਹੁੰਚੀ ਤਾਂ ਉਹ ਹੈਰਾਨ ਪਰੇਸ਼ਾਨ ਹੋ ਗਏ, ਪਰ ਉਹਨਾਂ ਨੇ ਕੋਸ਼ਿਸ਼ ਕਰਨਾ ਜਾਰੀ ਰੱਖਿਆ। ਪਹਿਲਾਂ ਨਾਭੇ ਦੇ ਰਾਜੇ ਨੂੰ ਤੇ ਫਿਰ ਮਲੇਰਕੋਟਲੇ ਦੇ ਸੁਲਤਾਨ ਨੂੰ ਜਾਣ ਦਾ ਹੁਕਮ ਜਾਰੀ ਕੀਤਾ ਗਿਆ, ਕਿਉਂਕਿ ਇਹ ਦੋਵੇਂ ਰਿਆਸਤਾਂ ਅੰਗਰੇਜ਼ਾਂ ਦੇ ਅਧੀਨ ਸਨ। ਪਰ ਅਕਾਲੀ ਫੂਲਾ ਸਿੰਘ ਜੀ ਦਾ ਰਾਜਨੀਤਿਕ ਕੱਦ ਵੀ ਇੰਨਾ ਉੱਚਾ ਸੀ ਕਿ ਇਹਨਾਂ ਦੋਵਾਂ ਨੇ ਹੀ ਜਾਣ ਤੋਂ ਮਨਾ ਕਰ ਦਿੱਤਾ। ਇਸ ਲਈ ਫਿਰ ਥੱਕ ਹਾਰ ਕੇ ਗੋਰਿਆਂ ਨੂੰ ਪੰਜਾਬ ਵੱਲ ਵੇਖਣਾ ਪਿਆ। ਗੋਰਿਆਂ ਦੇ ਬੇਨਤੀ ਕਰਨ ਤੇ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਪੱਤਰ ਰਾਹੀਂ ਆਪਣੀ ਗਲਤੀ ਮੰਨੀ ਤੇ ਵਾਪਸ ਆਉਣ ਦੀ ਬੇਨਤੀ ਕੀਤੀ। ਇਹ ਪੱਤਰ ਲੈ ਕੇ ਬਾਬਾ ਸਾਹਿਬ ਸਿੰਘ ਜੀ ਬੇਦੀ ਨੂੰ ਭੇਜਿਆ ਗਿਆ, ਜੋ ਕਿ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਵੰਸ਼ ਵਿੱਚੋਂ ਸਨ ਤੇ ਜਿਨ੍ਹਾਂ ਦੀ ਬਾਬਾ ਅਕਾਲੀ ਫੂਲਾ ਸਿੰਘ ਜੀ ਨਾਲ ਬਹੁਤ ਬਣਦੀ ਸੀ। ਬਾਬਾ ਸਾਹਿਬ ਸਿੰਘ ਜੀ ਬੇਦੀ ਨੇ ਜਾ ਕੇ ਗੋਰਿਆਂ ਦੀ ਕੁੰਵਰ ਪ੍ਰਤਾਪ ਸਿੰਘ ਨਾਲ ਸੁਲ੍ਹਾ ਕਰਾਈ। ਕੁਝ ਸ਼ਰਤਾਂ ਮੰਨਣ ਤੋਂ ਬਾਅਦ ਉਸ ਨੂੰ ਰਾਜ ਦੇ ਦਿੱਤਾ ਗਿਆ ਤੇ ਇਸ ਤੋਂ ਬਾਅਦ ਅਕਾਲੀ ਫੂਲਾ ਸਿੰਘ ਜੀ ਵਾਪਸ ਪੰਜਾਬ ਪਧਾਰੇ। ਹਾਂ, ਉਹ ਗੱਲ ਅੱਡ ਹੈ ਕਿ ਕੁੰਵਰ ਪ੍ਰਤਾਪ ਸਿੰਘ ਕੋਲ ਇਹ ਰਾਜ ਮਸਾਂ ਡੇਢ ਕੁ ਸਾਲ ਹੀ ਰਿਹਾ।
ਤੇ ਅਕਾਲੀ ਫੂਲਾ ਸਿੰਘ ਜੀ ਦੀ ਸ਼ਹੀਦੀ ਦੇ ਤਿੰਨ ਕੁ ਮਹੀਨੇ ਬਾਅਦ ਹੀ ਗੋਰਿਆਂ ਨੇ ਤਖਤਾ ਪਲਟ ਕਰ ਦਿੱਤਾ। ਸੋ ਇਹ ਸਨ ਸਾਡੀ ਕੌਮ ਦੀ ਮਹਾਨ ਸ਼ਖਸੀਅਤ Baba Akali phula singh ji ਦੇ ਜੀਵਨ ਨਾਲ ਜੁੜੇ ਕੁਝ ਇੰਟਰਸਟਿੰਗ ਕਿੱਸੇ। Baba Akali phula singh ji ਦੇ ਜੀਵਨ ਨਾਲ ਜੁੜੇ ਹੋਰ ਵੀ ਕਈ ਇੰਟਰਸਟਿੰਗ ਕਿੱਸੇ ਹਨ, ਪਰ ਵੀਡੀਓ ਆਲਰੇਡੀ ਬਹੁਤ ਲੰਬਾ ਹੋ ਰਿਹਾ ਹੈ, ਸੋ ਉਹਨਾਂ ਨੂੰ ਅਗਲੇ ਵੀਡੀਓ ਵਿੱਚ ਸ਼ੇਅਰ ਕਰਾਂਗੇ। ਜਾਣਾਂਗੇ Baba Akali phula singh ji ਦੀਆਂ ਜੰਗੀ ਨੀਤੀਆਂ ਤੇ ਨਾਲ ਹੀ ਸਾਂਝਾ ਕਰਾਂਗੇ ਕਿ ਇਹੋ ਜਿਹੀ ਖਤਰਨਾਕ ਜੰਗ ਦਾ ਇਤਿਹਾਸ, ਜਦੋਂ ਏਸ਼ੀਆ ਦੀਆਂ ਦੋ ਸਭ ਤੋਂ ਖਤਰਨਾਕ ਫੌਜਾਂ ਜੰਗੇ ਮੈਦਾਨ ਵਿੱਚ ਆਹਮਣੇ ਸਾਹਮਣੇ ਸਨ, ਜਿਸ ਜੰਗ ਵਿੱਚ ਦੋਵਾਂ ਪੱਖਾਂ ਦੇ ਹਜ਼ਾਰਾਂ ਜਵਾਨ ਸ਼ਹੀਦ ਹੋਏ, ਜਿਹਨੂੰ ਜਿੱਤਣ ਲਈ ਆਪਣੀ ਪੂਰੀ ਜੰਗੀ ਤਾਕਤ ਝੋਕਣ ਤੋਂ ਬਾਅਦ ਵੀ ਖਾਲਸਾ ਫੌਜਾਂ ਨੂੰ ਲੰਬੇ ਸਮੇਂ ਤੱਕ ਜੂਝਣਾ ਪਿਆ। ਜਾਣਾਂਗੇ ਸਭ ਅਗਲੇ ਵੀਡੀਓ ਵਿੱਚ। ਵੀਡੀਓ ਨੂੰ ਲਾਈਕ ਕਰਨ ਤੋਂ ਬਾਅਦ ਕਮੈਂਟ ਬਾਕਸ ਵਿੱਚ ਟਾਈਪ ਕਰਕੇ ਜ਼ਰੂਰ ਦੱਸਿਓ ਕਿ ਆਉਣ ਵਾਲੇ ਵੀਡੀਓਜ਼ ਤੁਸੀਂ ਕਿਸ ਟੌਪਿਕ ਤੇ ਦੇਖਣਾ ਚਾਹੁੰਦੇ ਹੋ। ਤੇ ਜੇ ਤੁਸੀਂ ਇਸ ਚੈਨਲ ਤੇ ਨਵੇਂ ਆਏ ਹੋ ਤਾਂ ਇੱਕ ਤਾਂ ਸਬਸਕ੍ਰਾਈਬ ਬਟਨ ਤੇ ਕਲਿੱਕ ਜ਼ਰੂਰ ਕਰ ਲਿਓ ਤੇ ਦੂਸਰਾ ਇਸ ਬਾਕਸ ਤੇ ਕਲਿੱਕ ਕਰਨ ਤੇ ਇਸ ਚੈਨਲ ਦੇ ਸਾਰੇ ਪਿਛਲੇ ਵੀਡੀਓਜ਼ ਦੀ ਲਿਸਟ ਖੁੱਲ ਜਾਊਗੀ। ਜਿਹੜਾ ਵੀਡੀਓ ਤੁਹਾਨੂੰ ਪਸੰਦ ਆਊਗਾ ਉਸ ਨੂੰ ਜ਼ਰੂਰ ਦੇਖਿਓ ਤੇ WhatsApp ਤੇ ਸਾਰੇ ਗਰੁੱਪਾਂ ਵਿੱਚ ਸ਼ੇਅਰ ਵੀ ਜ਼ਰੂਰ ਕਰਿਓ। ਅਗਲੇ ਕੁਝ ਕੁ ਦਿਨਾਂ 'ਚ ਤੁਹਾਨੂੰ Instagram ਤੇ ਇੱਕ ਸਪੈਸ਼ਲ ਸਰਪ੍ਰਾਈਜ਼ ਮਿਲਣ ਵਾਲਾ ਹੈ, ਸੋ Instagram ਤੇ ਜਾ ਕੇ ਸਾਡੇ ਅਫੀਸ਼ੀਅਲ ਪੇਜ ਨੂੰ ਫੋਲੋ ਵੀ ਕਰ ਲਿਓ ਤੇ ਜਾਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਲਵਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।